ਸਤਿਗੁਰਾਂ ਨੇ ਅਪਾਰ ਕਿਰਪਾ, ਰਹਿਮਤਾਂ, ਬਖਸ਼ਿਸ਼ਾਂ ਕੀਤੀਆਂ ਨੇ। ਕਲਯੁਗ ਦੇ ਐਸੇ ਭਿਆਨਕ ਸਮੇਂ ਵਿੱਚੋਂ ਕੁਝ ਸਮਾਂ ਸੰਗਤ ਕਰਨ ਦਾ ਸੁਭਾਗ ਬਖਸ਼ਿਆ। ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਣ ਪਰਮ ਚੋਟਾਂ ਖਾਵਹਿ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬੜੇ ਵੱਡੇ ਭਾਗ ਹੋਣ ਤੇ ਗੁਰੂ ਸਾਹਿਬ ਦੀ ਗੋਦ ਵਿੱਚ ਬੈਠ ਕੇ ਉਸ ਅਕਾਲ ਪੁਰਖ ਦੇ ਗੁਣ ਗਾਉਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ, ਪਿਆਰ ਵਾਲਿਓ। ਅਸੀਂ ਸਾਰੇ ਬਹੁਤ ਵਡਭਾਗੀ ਹਾਂ, ਸ਼ਹੀਦਾਂ ਦੇ ਪਾਵਨ ਪਵਿੱਤਰ ਅਸਥਾਨ ਤੇ ਆ ਕੇ ਅੰਮ੍ਰਿਤ ਵੇਲੇ ਤੋਂ ਇਲਾਹੀ ਬਾਣੀ ਇਤਿਹਾਸ ਸਰਵਣ ਕਰਕੇ ਆਪਣਾ ਜੀਵਨ ਸਫਲ ਬਣਾ ਰਹੇ ਹਾਂ। ਸਤਿਗੁਰਾਂ ਦੀ ਬਾਣੀ ਦਾ ਉਪਦੇਸ਼ ਹੈ, ਲੋਕ ਜਨ ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ, ਜਿਉ ਕਾਂਚੀ ਉਪਦੇਸ਼ ਹੋਵੈ, ਮਾਨਸ ਮਰਤੀ ਬਾਰ। ਕੋਈ ਗਾਵੈ ਕੋ ਸੁਣੈ, ਹਰ ਨਾਮਾ ਚਿਤ ਲਾਏ। ਕਹੋ ਕਬੀਰ ਸੰਸਾਰ ਨਹੀਂ, ਅੰਤ ਪਰਮਗਤ ਪਾਏ। ਸਤਿਗੁਰੂ ਜੀ ਕਹਿੰਦੇ ਨੇ, ਜਿਨ੍ਹਾਂ ਨੇ ਸਰਵਣ ਕੀਤਾ, ਜਿਨ੍ਹਾਂ ਨੇ ਸੁਣਾਇਆ, ਉਹਨਾਂ ਦਾ ਵੀ ਸਫਲ, ਤੇ ਜਿਨ੍ਹਾਂ ਨੇ ਸੁਣਿਆ, ਉਹਨਾਂ ਦਾ ਵੀ ਸਫਲ। ਤੇ ਫਿਰ ਹੋਵੇਗਾ ਕੀ, ਜਦੋਂ ਸੰਗਤ ਵਿੱਚ ਬਹਿ ਕੇ ਅਸੀਂ ਕੁਝ ਪਲ, ਕੁਝ ਘੜੀਆਂ ਪਰਮੇਸ਼ਰ ਦੀ ਯਾਦ ਵਿੱਚ ਲਾਉਂਦੇ ਨਾ ਪਿਆਰ ਵਾਲਿਓ, ਉਹ ਸਾਡੇ ਚੰਗੇ ਕਰਮ ਬਣ ਜਾਂਦੇ ਨੇ। ਅਸੀਂ ਆਮ ਇੱਕ ਉਦਾਹਰਨ ਦਿੰਦੇ ਹਾਂ, ਕਹਿੰਦੇ ਵੀ ਕਈ ਵਾਰ ਇਸ ਤਰ੍ਹਾਂ ਦਾ ਸਮਾਂ ਹੁੰਦਾ ਹੈ ਵੀ ਬੰਦਾ ਮਰਨ ਲੱਗੇ ਮੌਤ ਦੇ ਮੂੰਹ ਦੇ ਵਿੱਚੋਂ ਵੀ ਬਚ ਕੇ ਵਾਪਸ ਆ ਜਾਂਦਾ ਹੈ। ਆਮ ਬਜ਼ੁਰਗ ਇਹ ਗੱਲ ਕਹਿ ਦਿੰਦੇ ਨੇ ਵੀ ਕੋਈ ਚੰਗਾ ਕਰਮ ਅੱਗੇ ਆ ਗਿਆ ਤਾਂ ਬਚ ਗਿਆ। ਤੇ ਪਿਆਰ ਵਾਲੇ, ਉਹ ਚੰਗੇ ਕਰਮ ਕਿਹੜੇ ਨੇ? ਉਹ ਚੰਗੇ ਕਰਮ ਇਹੋ ਹੀ ਨੇ ਜਿਹੜਾ ਅਸੀਂ ਸੰਗਤ ਵਿੱਚ ਬਹਿ ਕੇ ਪਰਮੇਸ਼ਰ ਦੇ ਗੁਣ ਗਾਉਂਦੇ ਹਾਂ। ਤੇ ਮਾੜੇ ਕਰਮ ਕਿਹੜੇ ਨੇ? ਮਾੜੇ ਕਰਮ ਉਹ ਨੇ ਜਿੱਥੇ ਬੈਠ ਕੇ ਅਸੀਂ ਦੂਜੇ ਪ੍ਰਤੀ ਵੈਰ ਵਿਰੋਧ ਹੀ ਕਰਦੇ ਰਹਿੰਦੇ ਹਾਂ। ਤੇ ਪਿਆਰ ਵਾਲਿਓ, ਸਤਿਗੁਰਾਂ ਦਾ ਬਾਣੀ ਦਾ ਉਪਦੇਸ਼ ਹੈ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਕਰਮਾਂ ਦੇ ਹੀਣਿਆਂ ਕਰਕੇ, ਮਾੜੇ ਕਰਮਾਂ ਕਰਕੇ ਅਸੀਂ ਪਰਮੇਸ਼ਰ ਤੋਂ ਵਿਛੜ ਗਏ ਹਾਂ ਪਿਆਰ ਵਾਲਿਓ। ਤੇ ਮਹਾਰਾਜ ਕਹਿੰਦੇ ਨੇ, ਇਹਨਾਂ ਕਰਮਾਂ ਦੇ ਕਰਕੇ ਹੀ ਅਸੀਂ ਪਰਮੇਸ਼ਰ ਨਾਲ ਮਿਲ ਸਕਦੇ ਹਾਂ। ਪਰ ਕਰਮ ਕੀਤਾ ਕਿੱਥੇ? ਜੇ ਸੰਗਤ ਵਿੱਚ ਬਹਿ ਕੇ ਨਾਮ ਜਪਿਆ, ਸਿਮਰਨ ਕੀਤਾ, ਬਾਣੀ ਪੜ੍ਹੀ, ਤੇ ਪਿਆਰ ਵਾਲੇ ਫਿਰ ਉਹ ਸਮਾਂ ਜਿਹੜਾ ਉਹ ਲੇਖੇ ਵਿੱਚ ਲੱਗ ਜਾਂਦਾ।
ਸਤਿਗੁਰਾਂ ਦੀ ਬਾਣੀ ਦਾ ਉਪਦੇਸ਼ ਹੈ, ਕੋਈ ਸਮਾਂ ਸਿੱਖ ਪੰਥ ਤੇ ਇਸ ਤਰ੍ਹਾਂ ਦੇ ਵੀ ਆਇਆ ਸੀ ਵੀ ਕਿਤੇ ਚਾਰ ਸਰੀਰ ਇਕੱਠੇ ਨਹੀਂ ਹੋ ਸਕਦੇ। ਪਿਆਰ ਵਾਲਿਓ, ਸਰਕਾਰਾਂ ਨੇ ਇਦਾਂ ਦੀਆਂ ਪਾਬੰਦੀਆਂ ਲਾ ਦਿੱਤੀਆਂ ਹੋਈਆਂ ਨੇ, ਪਰ ਧੰਨ ਗੁਰਸਿੱਖ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੇ ਪਹਿਲਾਂ ਹੀ ਸਾਡੀ ਮੱਤ ਨੂੰ ਜਾਣ ਕੇ, ਉਸ ਸਮੇਂ ਨੂੰ ਜਾਣ ਕੇ ਪਹਿਲਾਂ ਹੀ ਲਿਖ ਕੇ ਦੇ ਦਿੱਤਾ ਵੀ ਭਲਿਓ ਸਿੱਖੋ, ਘਬਰਾਉਣਾ ਨਹੀਂ। ਭਾਈ ਗੁਰਦਾਸ ਜੀ ਦੀ ਬਾਣੀ ਦਾ ਬਚਨ ਹੈ, ਇੱਕ ਸਿੱਖ ਦੋਏ ਸਾਧ ਸੰਗ ਤੇ ਪੰਜੇ ਪਰਮੇਸ਼ਰ। ਕਹਿੰਦੇ ਵੀ ਜੇ ਕਿਤੇ ਸੰਗਤ ਨਾ ਮਿਲੇ, ਚਾਰ ਸਰੀਰ ਨਾ ਮਿਲੇ, ਤੇ ਫਿਰ ਕੀ ਹੋਇਆ? ਕਹਿੰਦੇ ਜੀ ਇੱਕ ਸਿੱਖ ਹੈ, ਉਹ ਬਾਣੀ ਪੜ੍ਹੇ, ਕਹਿੰਦੇ ਉਹ ਸਿੱਖ ਗਿਣਿਆ ਗਿਆ। ਇੱਕ ਸਿੱਖ ਜੋ ਬਾਣੀ ਪੜ੍ਹਦਾ ਪਿਆ, ਤੇ ਜੇ ਕਿਤੇ ਦੋ ਸਰੀਰ ਮਿਲ ਗਏ ਤੇ ਗੁਰੂ ਦੀਆਂ ਗੱਲਾਂ ਕਰਨ ਲੱਗ ਪਏ, ਕਹਿੰਦੇ ਫਿਰ ਉਹ ਸਾਧ ਸੰਗ, ਉਹ ਸਾਧ ਸੰਗ ਹੋ ਗਈ, ਭਾਵ ਸਤ ਸੰਗ ਹੋ ਗਈ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਗੁਰੂ ਨੇ ਸਮਝਾ ਦਿੱਤੀ ਗੱਲ, ਭਈ ਇੱਕ ਨਾਮ ਹੀ ਹੁਕਮ ਹੈ ਪਰਮੇਸ਼ਰ ਦਾ। ਤੇ ਪਿਆਰ ਵਾਲੇ ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਨੇ ਵੀ ਸੰਗਤ ਦਾ ਕੀਤੀ ਦਾ ਲਾਭ ਇਹ ਹੈ, ਜੇ ਅਸੀਂ ਚੰਗੇ ਕਰਮ ਕਰਾਂਗੇ ਤੇ ਪਰਮੇਸ਼ਰ ਦੇ ਨਾਲ ਮਿਲ ਜਾਵਾਂਗੇ। ਪਿਆਰ ਵਾਲਿਓ, ਮਨੁੱਖਾ ਦੇਹੀ ਮਿਲੀ, ਲੱਖ 84 ਜੂਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌਰੀ ਤੇ ਜੋ ਨਰ ਚੂਕੈ, ਸੋ ਆਏ ਜਾਏ ਦੁਖ ਪਾਏਂਦਾ। ਵੇਖੋ ਕਿੰਨੀਆਂ ਪਾਤਸ਼ਾਹ ਨੇ ਜੂਨਾਂ ਬਣਾਈਆਂ ਨੇ, 84 ਲੱਖ ਜੂਨਾਂ ਨੇ ਪਿਆਰ ਵਾਲਿਓ। ਕਿਤੇ ਘਾਹ, ਕੀੜੇ, ਮਕੌੜੇ, ਤਰ੍ਹਾਂ ਤਰ੍ਹਾਂ ਦੇ, ਜਿਹਦੇ ਅਸੀਂ ਸੋਚ ਵੀ ਨਹੀਂ ਸਕਦੇ, ਇਸ ਤਰ੍ਹਾਂ ਦੇ ਭਿਆਨਕ ਕੀੜੇ ਬਣਾ ਦਿੱਤੇ ਨੇ ਪਾਤਸ਼ਾਹ ਨੇ। ਤੇ ਪਿਆਰ ਵਾਲਿਓ, ਇਹ ਬਣਾਏ ਕਿਹਨੇ ਨੇ? ਪਰਮੇਸ਼ਰ ਨੇ। ਇਹਨਾਂ ਸਾਰੀਆਂ ਜੂਨਾਂ ਚੋਂ ਅਸੀਂ ਹੋ ਕੇ ਫੇਰ ਸਾਨੂੰ ਮਨੁੱਖਾ ਦੇਹੀ ਮਿਲੀ। ਮਿਲੀ ਕਾਹਦੇ ਵਾਸਤੇ? ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਨਾਮ ਜਪਣ ਲਈ ਮਿਲੀ। ਤੇ ਪਿਆਰ ਵਾਲਿਓ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਕਿਹੜੇ ਇੱਕ ਨਾਮ ਦੀ ਗੱਲ ਕੀਤੀ? ਪਾਤਸ਼ਾਹ ਕਹਿੰਦੇ, ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਕਹਿੰਦੇ ਉਸ ਨਾਮ ਨੂੰ ਧਿਆਉਣਾ ਕਰੋ, ਉਸ ਨਾਮ ਦੇ ਨਾਲ ਜੁੜਨਾ ਕਰੋ, ਜਿਹਦਾ ਹੁਕਮ ਪੂਰੇ ਬ੍ਰਹਿਮੰਡ ਤੇ ਚੱਲਦਾ ਹੋਵੇ, ਕਿਤੇ ਇੱਕ ਜਗ੍ਹਾ ਨਹੀਂ, ਹਰ ਸ੍ਰਿਸ਼ਟੀ ਤੇ ਕਣ ਕਣ ਉੱਤੇ ਚੱਲਦਾ ਹੋਵੇ, ਉਹ ਆ ਹੁਕਮ ਅਕਾਲ ਪੁਰਖ ਦਾ।
ਪਿਆਰ ਵਾਲਿਓ, ਚੇਤੇ ਰੱਖਿਓ, ਦੁਨੀਆ ਤੇ 33 ਕਰੋੜ ਦੇਵਤਾ ਜੋ ਮਿਲਦਾ ਲਿਖਤ ਮਿਲਦੀ ਹੈ। ਪਿਆਰ ਵਾਲਿਓ, ਕਹਿੰਦੇ ਨੇ 33 ਕਰੋੜ ਦੇਵਤਾ ਹੈ, 9 ਲੱਖ ਦੇਵੀ, 1.25 ਲੱਖ ਪੈਗੰਬਰ, 84 ਸਿੱਧ, 52 ਪੀਰ, 45 ਪਰਮ ਦੈਂਤ, 64 ਜੋਗਨੀਆਂ, 6 ਜਤੀ ਤੇ 9 ਨਾਥ ਤੇ 10 ਗੁਰੂ ਸਾਹਿਬਾਨ। ਪਿਆਰ ਵਾਲਿਓ, ਇਹ ਜਿੰਨੇ ਵੀ 10 ਗੁਰੂ ਸਾਹਿਬਾਨਾਂ ਤੋਂ ਛੱਡ ਕੇ ਸਾਰਿਆਂ ਨੇ ਆਪਣੇ ਨਾਮ ਦੇ ਨਾਲ ਜੋੜਿਆ, ਪਰ ਧੰਨ ਨੇ 10 ਗੁਰੂ ਸਾਹਿਬਾਨ ਜਿਨ੍ਹਾਂ ਨੇ ਆਪਣੇ ਨਾਲ ਨਹੀਂ ਜੋੜਿਆ, ਸਾਨੂੰ ਸਿੱਧਾ ਅਕਾਲ ਪੁਰਖ ਦੇ ਨਾਲ ਜੋੜਿਆ, ਅਕਾਲ ਪੁਰਖ ਨਾਲ ਜੋੜਿਆ। ਹੁਣ ਵੇਖੋ, ਜਦੋਂ ਕੋਈ ਵਿੱਚ ਵਿਚੋਲਾ ਪੈ ਜਾਵੇ ਨਾ, ਕੋਈ ਵਿਚੋਲਾ ਪੈ ਜਾਵੇ, ਮੰਨ ਲਓ ਕਿਸੇ ਦੋ ਸਿਰ ਜੋੜ ਦਿੰਦਾ ਕੋਈ ਵਿਚੋਲਾ, ਤੇ ਜੇ ਦੋ ਸਿਰ ਜੋੜਨ ਦੇ ਨਾਲ ਵਿਚੋਲਾ ਜਿਹੜਾ ਹੈ, ਉਹ ਜੋੜੀ ਦਾ ਮਾਲਕ ਨਹੀਂ ਹੋ ਜਾਂਦਾ, ਜਾਂ ਉਸ ਧੀ ਦਾ ਪਤੀ ਨਹੀਂ ਬਣ ਸਕਦਾ, ਜਾਂ ਉਸ ਪੁੱਤ ਦਾ ਉਹ ਪਤਨੀ ਨਹੀਂ ਬਣ ਸਕਦਾ। ਵਿਚੋਲਾ ਵਿਚੋਲਾ ਜੋੜਨ ਵਾਲਾ ਹੈ। ਪਰ ਪਿਆਰ ਵਾਲਿਓ, ਪਰ ਜਿਹੜੇ ਵਿਚੋਲੇ ਆਏ ਨਾ ਬਣ ਕੇ, ਉਹਨਾਂ ਨੇ ਆਪਣੇ ਨਾਲ ਜੋੜ ਲਿਆ, ਜਿਹਦੇ ਨਾਲ ਜੋੜਨਾ ਸੀ ਨਾ, ਉਹਦੇ ਨਾਲ ਜੋੜਿਆ ਹੀ ਨਹੀਂ। ਮਰਗ ਦੇ ਹਰ ਸਿਉ ਜੁੜੈ ਤੋ ਸਭ ਕੋ ਮੀਤ, ਹਰ ਸਿਉ ਜੁੜੈ ਤੋ ਨਿਹਚਲ ਚੀਤ, ਹਰ ਸਿਉ ਜੁੜੈ ਨਾ ਵਿਆਪੈ ਕਾੜਾ, ਹਰ ਸਿਉ ਜੁੜੈ ਤਾਂ ਹੋਏ ਨਿਸਤਾਰਾ। ਕਹਿੰਦੇ ਜੇ ਹਰੀ ਦੇ ਨਾਲ ਜੁੜੇਗਾ ਨਾ, ਪਰਮੇਸ਼ਰ ਦੇ ਨਾਲ, ਫਿਰ ਕੀ ਹੋਵੇਗਾ? ਕਹਿੰਦੇ ਫਿਰ ਤੈਨੂੰ ਉਸ ਅਕਾਲ ਪੁਰਖ ਦੇ ਜਿੰਨੇ ਬਣਾਏ ਹੋਏ ਸਰੀਰ ਨਾ, ਇਹ ਸਾਰੇ ਤੈਨੂੰ ਆਪਣੇ ਹੀ ਦਿਖਣਗੇ। ਸਭ ਗੋਬਿੰਦ ਹੈ, ਸਭ ਗੋਬਿੰਦ, ਗੋਬਿੰਦ ਬਿਨ ਨਾਹਿ ਕੋਈ। ਸਾਰੇ ਗੋਬਿੰਦ, ਅਕਾਲ ਪੁਰਖ ਦਾ ਰੂਪ ਹੀ ਦਿਖੇਗਾ। ਤੇ ਪਿਆਰ ਵਾਲਿਓ, ਸਤਿਗੁਰੂ ਜੀ ਨੇ ਸਮਝਾਉਣਾ ਕੀਤਾ, ਕਹਿੰਦੇ ਜਦੋਂ ਹਰ ਦੇ ਨਾਲ ਜੁੜੇਗਾ, ਫਿਰ ਤੇਰੇ ਨਿਸਤਾਰਾ ਹੋ ਜਾਵੇ, ਭਾਵ ਤੇਰੀਆਂ ਚਿੰਤਾਵਾਂ ਗੁਰੂ ਹਰ ਲਵੇਗਾ, ਚਿੰਤਾਵਾਂ ਹਰ ਲਵੇਗਾ। ਪਿਆਰ ਵਾਲਿਓ, ਅੱਜ ਚਿੰਤਾ ਪਤਾ ਕਿਸ ਗੱਲ ਦੀ ਲੱਗੀ ਹੈ? ਮੈਂ ਥੋੜਾ ਜਿਹਾ ਆਪਣੇ ਦੁੱਖ ਤੋਂ ਨਹੀਂ ਹੈਗੇ, ਜਿੰਨੇ ਦੁਖੀ ਅਸੀਂ ਦੂਜੇ ਦੇ ਸੁੱਖ ਵੇਖ ਕੇ ਆ। ਆਖੋ ਸਤਨਾਮ ਸ਼੍ਰੀ, ਗੱਜ ਕੇ ਬੋਲੋ ਪਿਆਰ ਵਾਲਿਓ, ਸਤਨਾਮ ਸ਼੍ਰੀ। ਇੰਨੇ ਦੁਖੀ ਅਸੀਂ ਆਪਣੇ ਦੁੱਖ ਤੋਂ ਨਹੀਂ ਹੈਗੇ, ਜਿੰਨੇ ਦੁਖੀ ਅਸੀਂ ਦੂਜੇ ਦੇ ਸੁੱਖ ਵੇਖ ਕੇ ਆ। ਉਦਾਹਰਨ ਮੰਨ ਲਓ ਤੁਹਾਡੇ ਕਿਸੇ ਆਮ ਸਾਡੇ ਹਾਲਾਤ ਬਣੇ ਨੇ, ਕਿਸੇ ਗੁਆਂਢੀ ਨੇ ਲਿਆਉਂਦਾ ਨਵਾਂ ਟਰੈਕਟਰ, ਉਹ ਬੜੇ ਚਾਅ ਨਾਲ ਡੱਬਾ ਲੈ ਕੇ ਗਿਆ। ਇਦਾਂ ਦੇ ਬੜਾ ਪੁੱਤ ਪੁੱਤ ਕਰੇ, ਉਹ ਵੀ ਮਾਤਾ ਮਾਤਾ ਕਰੇ, ਕਿਹਾ ਮਾਤਾ ਐ ਛਕ ਮਠਿਆਈ, ਤੇਰਾ ਪੁੱਤ ਟਰੈਕਟਰ ਲੈ ਕੇ ਆਇਆ ਨਵਾਂ, ਐ ਟਰੈਕਟਰ ਲੈ ਆਇਆ। ਹੁਣ ਮਠਿਆਈ ਨਾ ਅੱਗੇ ਜਾਂਦੀ ਹੈ, ਨਾ ਪਿੱਛੇ ਨੂੰ ਆਉਂਦੀ ਹੈ। ਕਿਉਂ? ਸਾਡੇ ਮਤਲਬ ਇਹ ਕਿਵੇਂ ਟਰੈਕਟਰ ਲੈ ਆਇਆ? ਅਸੀਂ ਦੁਖੀ ਸਭ ਤੋਂ ਵੱਧ ਕਾਹਦੇ ਤੋਂ ਹੈ? ਦੂਜੇ ਦੇ ਸੁੱਖ ਨੂੰ ਵੇਖ ਕੇ। ਪਰ ਭਲਿਓ, ਗੁਰੂ ਨੇ ਸਮਝਾਉਣਾ ਕੀਤਾ ਹੈ, ਭਾਈ ਝਾਤੀ ਆਪਣੇ ਹਿਰਦੇ ਵੱਲ ਮਾਰਨੀ ਹੈ, ਆਪਣੇ ਵੱਲ ਝਾਤੀ ਮਾਰਨੀ ਹੈ। ਜਿੱਦਣ ਤੂੰ ਆਪਣੇ ਆਪ ਦੀ ਝਾਤੀ ਮਾਰਨੀ ਸ਼ੁਰੂ ਕਰੇਗਾ ਨਾ, ਉਸ ਦਿਨ ਤੈਨੂੰ ਸਮਝ ਆ ਜਾਵੇਗੀ ਕਿ ਜੀਵਨ ਜਿਉਣਾ ਕੀ ਹੈ। ਮੈਂ ਇੱਕ ਛੋਟੀ ਜਿਹੀ ਸਾਖੀ ਆਪ ਨਾਲ ਸਾਂਝੀ ਕਰਾਂ, ਮੈਨੂੰ ਚੇਤੇ ਆ ਗਈ। ਕਹਿੰਦੇ ਇੱਕ ਸਾਧੂ ਹੀ ਬੜੀ ਬੰਦਗੀ ਵਾਲਾ, ਲੰਗੋਟਧਾਰੀ ਸਾਧੂ, ਜਿਹੜਾ ਲੰਗੋਟ ਪਹਿਨਦੇ ਨੇ। ਤੇ ਪਿਆਰ ਵਾਲੇ, ਇੱਕ ਲਾਲ, ਇੱਕ ਲਾਲ ਬੜਾ ਕੀਮਤੀ, ਇੱਕ ਹੀਰੇ ਲਾਲ ਹੁੰਦੇ ਆ ਨਾ, ਤੁਸੀਂ ਸਮਝਦੇ ਹੋ, ਇੱਕ ਹੀਰਾ ਹੀ ਜਿਹਨੂੰ ਲਾਲ ਕਿਹਾ ਜਾਂਦਾ, ਬੜਾ ਕੀਮਤੀ। ਉਹ ਜਦੋਂ ਸਾਧੂ ਨੇ ਸਮਾਧੀ ਲਾਉਣੀ ਤੇ ਉਹ ਜਿਹੜਾ ਲਾਲ ਆਪਣੇ ਸਾਹਮਣੇ ਰੱਖ ਲੈਣਾ। ਉਹ ਲਾਲ ਆਪਣੇ ਸਾਹਮਣੇ ਰੱਖ ਕੇ ਉਹਨੇ ਬੰਦਗੀ ਕਰਨੀ। ਕੋਈ ਇੱਕ ਮੇਰੇ ਵਰਗਾ ਕੋਈ ਮੂਰਖ ਬੰਦਾ ਉਹਨੇ ਦੇਖ ਲਿਆ, ਕਹਿੰਦਾ ਸਾਧ ਤੇ ਲੰਗੋਟ ਵਾਲਾ ਹੀ ਹੈ, ਸਾਧ ਲੰਗੋਟ ਵਾਲਾ ਹੈ, ਪਰ ਇਹਦੇ ਕੋਲ ਲਾਲ ਬੜਾ ਕੀਮਤੀ ਹੈ, ਹੁਣ ਲਈਏ ਤੇ ਲਈਏ ਕਿੱਦਾਂ? ਫਿਰ ਉਹਨੇ ਸਕੀਮਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਨੇ ਕੀ ਕੀਤਾ, ਸਾਧ ਕੋਲ ਚਲੇ, ਕਹਿੰਦਾ ਸਾਧ ਜੀ, ਸੰਤ ਜੀ, ਧੰਨ ਤੁਹਾਡੀ ਬੰਦਗੀ, ਧੰਨ ਤੁਹਾਡੀ ਕਮਾਈ, ਮੈਨੂੰ ਕਿਰਪਾ ਕਰੋ, ਮੈਨੂੰ ਆਪਣਾ ਸੇਵਾਦਾਰ ਰੱਖ ਲਓ। ਉਹ ਸਾਧ ਕਹਿੰਦਾ, ਭਾਈ ਮੈਨੂੰ ਤੇ ਸੇਵਾਦਾਰ ਦੀ ਲੋੜ ਹੀ ਨਹੀਂ ਹੈਗੀ। ਕਹਿੰਦਾ, ਨਹੀਂ ਮਹਾਰਾਜ, ਮੈਂ ਆਪਣਾ ਜਨਮ ਸਫਲ ਕਰਨਾ ਚਾਹੁੰਦਾ ਤੁਹਾਡੀ ਸੇਵਾ ਕਰਕੇ, ਕਿਰਪਾ ਕਰੋ ਮੈਨੂੰ ਆਪਣਾ ਸੇਵਾਦਾਰ ਰੱਖ ਲਓ। ਕਹਿੰਦਾ, ਚਲ ਆ ਜਾ ਭਲਿਆ। ਹੁਣ ਸਾਧ ਬੰਦਗੀ ਵਾਲਾ ਹੀ, ਸਾਧ ਉਹ ਹੀ ਜਿਹਨੇ ਆਪਣੇ ਆਪ ਨੂੰ ਸਾਧਿਆ ਹੋਇਆ ਸੀ। ਸਾਧ ਉਹ ਨਹੀਂ ਹੈ ਜਿਹਨੇ ਪਹਿਰਾਵਾ ਪਹਿਨਿਆ। ਮਾਫ ਕਰਨਾ, ਮੈਂ ਰੁਕ ਕੇ ਇੱਥੇ ਵੀ ਬੇਨਤੀ ਕਰਾਂ, ਅੱਜ ਅਸੀਂ ਕਿੱਥੇ ਦੇਖਦੇ ਹਾਂ ਜਿਹਦੇ ਜਿੱਡੇ ਲੰਮੇ ਚੋਲੇ। ਨਹੀਂ ਪਿਆਰਿਓ, ਗੁਰੂ ਸਾਹਿਬ ਨੇ ਸਮਝਾਉਣਾ ਕੀਤਾ ਜੋ ਅੱਜ ਸਾਢੇ ਤਹਿ ਤਹਿ ਧੋਤੀਆਂ, ਤੇਰੇ ਪਾਏ ਨੇ ਧੱਗ, ਗੱਲੀਂ ਜਿਨ੍ਹਾਂ ਜਪਮਾਲੀਆਂ, ਲੋਟੇ ਹੱਥ ਨੇ ਪੱਗ, ਓਏ ਹਰ ਕੇ ਸੰਤ ਨਾ ਆਖੀਐ, ਬਾਨਾਰਸ ਕੇ ਠੱਗ। ਮਰਗ ਦੇ ਠੱਗ ਤੁਰੇ ਫਿਰਦੇ ਨੇ, ਲੋਕਾਂ ਨੂੰ ਭਰਮ ਚ ਪਾਉਂਦੇ ਨੇ। ਫਿਰ ਇਹ ਵੀ ਨਹੀਂ, ਇੱਥੇ ਵੀ ਨਹੀਂ ਰੁਕਿਆ। ਪਾਤਸ਼ਾਹ ਨੇ ਸਮਝਾਉਣਾ, ਕਹਿੰਦੇ ਚਿੱਟੇ ਜਿਨ ਕੇ ਕੱਪੜੇ, ਮੈਲੇ ਚਿੱਤ ਕਠੋਰ ਜੀਓ, ਤਿਨ ਮੁਖ ਨਾਮ ਨਾ ਉਪਜੈ, ਦੂਜੈ ਵਿਆਪੈ ਚੋਰ ਜੀਓ।
ਮੂਲ ਨਾ ਬੂਝਨ ਆਪਣਾ, ਸਾ ਪਸ਼ੂਆ ਸਾ ਢੋਰ ਜੀਉ। ਪਾਤਸ਼ਾਹ ਕਹਿੰਦੇ ਵੀ ਇਹ ਪਸ਼ੂ ਤੁਰੇ ਫਿਰਦੇ ਨੇ, ਜਿਨ੍ਹਾਂ ਦੇ ਹਿਰਦੇ ਜਿਹੜੇ ਕਠੋਰ ਨੇ, ਬਾਹਰ ਭੇਖ ਅੰਤਰ ਮਲ ਮਾਇਆ। ਪਰ ਪਿਆਰ ਵਾਲਿਓ, ਹੁਣ ਸਾਧ ਕਿਹੜਾ ਸੀ? ਉਹ ਬੰਦਗੀ ਵਾਲਾ ਸੀ। ਉਹ ਜਾਣ ਗਿਆ ਵੀ ਇਹ ਮੇਰੀ ਸੇਵਾ ਕਰਨ ਨਹੀਂ ਆਇਆ, ਇਹ ਤੇ ਕੁਝ ਹੋਰ ਹੀ ਕਮਾਉਣ ਆਇਆ। ਤੇ ਪਿਆਰ ਵਾਲਿਓ, ਉਹ ਸਾਧ ਦਾ ਨਿਯਮ ਸੀ, ਉਹ ਸਵੇਰੇ ਉੱਠ ਕੇ ਗੰਗਾ ਤੇ ਇਸ਼ਨਾਨ ਕਰਦਾ ਤੇ ਜਦੋਂ ਸਮਾਧੀ ਲਾਉਣ ਲੱਗਦਾ ਤੇ ਉਹ ਲਾਲ ਆਪਣੇ ਸਾਹਮਣੇ ਰੱਖ ਲੈਂਦਾ। ਧਿਆਨ ਦਿਓ ਪਿਆਰ ਵਾਲਿਓ, ਜਦੋਂ ਉਹ ਸਾਧ ਇਸ਼ਨਾਨ ਕਰਨ ਲਈ ਗੰਗਾ ਤੇ ਜਾਂਦਾ ਤੇ ਪਿਆਰ ਵਾਲੇ ਜਿਹੜਾ ਉਹਦਾ ਸੇਵਾਦਾਰ ਹੈ ਨਾ, ਉਹ ਸੇਵਾ ਕਰਨ ਤੇ ਆਇਆ ਹੀ ਨਹੀਂ। ਉਹਨੂੰ ਇਹ ਵੀ ਕਿਸੇ ਨਾ ਕਿਸੇ ਤਰੀਕੇ ਮੈਨੂੰ ਕੀਮਤੀ ਜਿਹੜਾ ਲਾਲ ਹੈ, ਇਹ ਮਿਲ ਜਾਵੇ। ਉਹਨੇ ਕੀ ਕਰਨਾ, ਸਾਧ ਦਾ ਕੋਈ ਭਾਂਡਾ, ਠੀਕਰ ਕੁਝ ਨਹੀਂ ਛੱਡਣਾ, ਬਿਸਤਰਾ, ਹਰ ਚੀਜ਼ ਫੋਲਦੇ ਰਹਿਣਾ, ਹਰ ਚੀਜ਼ ਫੋਲਦੇ ਰਹਿਣਾ, ਫੋਲੀ ਜਾਣਾ, ਫੋਲੀ ਜਾਣਾ। ਪਰ ਉਹਨੂੰ ਲਾਲ ਨਹੀਂ ਮਿਲਿਆ, ਲਾਲ ਨਹੀਂ ਮਿਲਿਆ। ਕਈ ਦਿਨ ਲੰਘ ਗਏ ਏਦਾਂ, ਕਈ ਦਿਨ ਲੰਘ ਗਏ। ਤੇ ਪਿਆਰ ਵਾਲੇ, ਜਦੋਂ ਉਹਨੇ ਵੇਖਿਆ ਹਾਰ ਟੁੱਟ ਗਿਆ ਨਾ, ਵੀ ਪਤਾ ਨਹੀਂ ਸਾਧ ਕਿੱਥੇ ਉਹ ਲਾਲ ਲੁਕਾ ਕੇ ਚਲੇ ਜਾਂਦਾ। ਫਿਰ ਉਹ ਜਿਹੜਾ ਮੇਰੇ ਵਰਗਾ ਆਇਆ, ਉਹ ਸਾਧ ਕਹਿੰਦਾ, ਸਾਧ ਜੀ, ਕਿਰਪਾ ਕਰੋ, ਮੈਨੂੰ ਛੁੱਟੀ ਦੇ ਦਿਓ, ਮੇਰੇ ਕੋਲ ਜਿੰਨੀ ਕੁ ਸੇਵਾ ਇੰਨੀ ਕੁ ਪ੍ਰਵਾਨ ਕਰਿਓ। ਹੁਣ ਸਾਧ ਜਾਣਦਾ ਸੀ, ਕਹਿੰਦਾ ਵੀ ਕੀ ਗੱਲ ਭਗਤਾ, ਕੀ ਗੱਲ ਹੋ ਗਈ ਹੁਣ? ਤੂੰ ਤੇ ਕਹਿੰਦਾ ਸੀ ਮੈਂ ਆਪਣਾ ਜੀਵਨ ਸੇਵਾ ਵਿੱਚ ਲਾਉਣਾ ਚਾਹੁੰਦਾ, ਤੇ ਹੁਣ ਕੀ ਗੱਲ ਹੋ ਗਈ, ਕੀ ਕਰਨ ਵਾਸਤੇ ਆਇਆ ਸੀ? ਕਹਿੰਦਾ, ਮਹਾਰਾਜ, ਮੈਂ ਆਇਆ ਸੀ ਤੁਹਾਡਾ ਲਾਲ ਲੈਣ ਵਾਸਤੇ। ਧਿਆਨ ਦਿਓ ਪਿਆਰ ਵਾਲਿਓ, ਕਹਿੰਦਾ ਮੈਂ ਆਇਆ ਸੀ ਤੁਹਾਡਾ ਲਾਲ ਲੈਣ ਵਾਸਤੇ, ਪਰ ਪਤਾ ਨਹੀਂ ਤੁਸੀਂ ਕਿੱਥੇ ਲੁਕਾ ਕੇ ਚਲੇ ਜਾਂਦੇ ਹੋ। ਮੈਂ ਕੋਈ ਭਾਂਡਾ, ਠੀਕਰ, ਤੁਹਾਡਾ ਬਿਸਤਰਾ, ਤੁਹਾਡਾ ਸਰ੍ਹਾਣਾ, ਕੋਈ ਚੀਜ਼ ਛੱਡੀ ਨਹੀਂ ਜਿਹੜੀ ਮੈਂ ਨਹੀਂ ਦੇਖੀ, ਪਰ ਪਤਾ ਨਹੀਂ ਤੁਸੀਂ ਲਾਲ ਕਿੱਥੇ ਲੁਕਾ ਕੇ ਜਾਂਦੇ ਹੋ। ਹੁਣ ਸਾਧ ਬੰਦਗੀ ਵਾਲਾ ਸੀ, ਉਹਨੇ ਤਾਲੀ ਮਾਰ ਕੇ ਹੱਸਣ ਲੱਗਾ, ਕਹਿੰਦਾ, ਪੁੱਤਰਾ, ਮੈਂ ਲਾਲ ਆਪਣੇ ਸਿਰਹਾਣੇ ਨਹੀਂ ਰੱਖ ਕੇ ਜਾਂਦਾ, ਮੈਂ ਲਾਲ ਰੱਖਦਾ ਸੀ ਤੇਰੇ ਸਿਰਹਾਣੇ, ਮੈਂ ਤੇਰੇ ਸਿਰਹਾਣੇ ਰੱਖ ਕੇ ਚਲੇ ਜਾਂਦਾ ਸੀ। ਲੋਕ ਦੂਜਿਆਂ ਦੇ ਬਿਸਤਰੇ ਭਾਂਡੇ ਤਾਂ ਫੋਲਦੇ ਨੇ, ਪਰ ਆਪਣਾ ਬਿਸਤਰਾ ਭਾਂਡਾ ਕੋਈ ਨਹੀਂ ਫੋਲਦਾ, ਆਪਣੇ ਅੰਦਰ ਕੋਈ ਝਾਤੀ ਨਹੀਂ ਮਾਰਦਾ। ਪਰ ਪਿਆਰ ਵਾਲੇ, ਗੁਰੂ ਸਾਹਿਬ ਨੇ ਸਮਝਾਉਣਾ ਕੀਤਾ, ਅੱਜ ਲੋੜ ਹੈ, ਅਸੀਂ ਬਾਹਰ ਤਾਂ ਦੂਜਿਆਂ ਦੇ ਔਗਣ ਤਾਂ ਬੜੇ ਦੇਖਦੇ ਹਾਂ, ਪਰ ਆਪਣੇ ਔਗਣ ਕਦੇ ਵੀ ਨਹੀਂ ਦੇਖਦੇ। ਲੋਕੁ ਅਵਗੁਣਾ ਕੀ ਬੰਨੈ ਗਠੜੀ, ਗੁਣ ਨ ਵਿਹਾਝੈ ਕੋਇ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਵਾਹਿਗੁਰੂ ਕਿਰਪਾ ਕਰੋ। ਤੇ ਪਿਆਰ ਵਾਲਿਓ, ਅੱਜ ਗੁਰੂ ਸਾਹਿਬ ਦਾ ਬਚਨ ਕੀ ਹੈ? ਮਹਾਰਾਜ ਕਹਿੰਦੇ ਵੀ ਹਾਲਾਤ ਇਹ ਬਣੇ ਨੇ, ਅਸੀਂ ਦੂਜਿਆਂ ਦੇ ਔਗਣ ਦੇਖਣੇ ਸ਼ੁਰੂ ਕਰ ਦਿੰਦੇ ਹਾਂ, ਦੂਜਿਆਂ ਦੇ ਔਗਣ ਦੇਖਦੇ ਹਾਂ, ਪਰ ਮਾਫ ਕਰਨਾ, ਆਪਣੇ ਕਦੇ ਨਹੀਂ ਝਾਤੀ ਨਹੀਂ ਮਾਰਦੇ।
ਅੱਜ ਗੁਰਮਤਿ ਇਹੋ ਜਿਹੀ ਸਿਖਾਉਂਦੀ ਹੈ। ਗੁਰਮਤਿ ਕਹਿੰਦੀ ਹੈ, ਤੂੰ ਆਪਣੇ ਵੱਲ ਝਾਤੀ ਮਾਰ। ਜਦੋਂ ਕਿਤੇ ਤੁਸੀਂ ਸ਼ਲੋਕ ਮਹੱਲੇ ਨੌਵੇਂ ਦੇ ਸ਼ਲੋਕ ਪੜ੍ਹੋਗੇ ਨਾ, ਕਿਤੇ ਇਹ ਨਹੀਂ ਕਿਹਾ ਦੂਜੇ ਪਾਸੇ ਨੂੰ, ਆਪਣੇ ਨੂੰ ਕਿਹਾ। ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ, ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਤੇ ਪਿਆਰ ਵਾਲੇ, ਗੁਰੂ ਨੇ ਸਾਨੂੰ ਸਮਝਾਉਣਾ ਕੀਤਾ, ਨਰ ਚਾਹਤ ਕਛ ਔਰ, ਔਰੇ ਕੀ ਔੜੈ ਪਈ, ਚਿਤਵਤ ਰਹਿਓ ਠਗੋਰ, ਨਾਨਕ ਫਾਸੀ ਗਲ ਪਰੀ। ਤੇ ਗੁਰੂ ਨੇ ਸਾਨੂੰ ਸਮਝਾਉਣਾ ਕੀਤਾ ਵੀ ਪਿਆਰ ਵਾਲਿਆ, ਤੂੰ ਜੋ ਚਾਹੁੰਦਾ ਨਾ, ਉਵੇਂ ਹੋਣਾ ਨਹੀਂ ਹੈ। ਜੋ ਪਰਮੇਸ਼ਰ ਨੂੰ ਭਾਉਂਦਾ ਹੈ, ਹੋਣਾ ਉਹੋ ਹੀ ਹੈ। ਪਰ ਪਿਆਰ ਵਾਲੇ, ਜਦੋਂ ਅਸੀਂ ਗੁਰੂ ਦੇ ਕੋਲ ਆ ਜਾਵਾਂਗੇ ਨਾ, ਫਿਰ ਸਾਨੂੰ ਆਪਣੇ ਆਪ ਦੀ ਪਹਿਚਾਣ ਹੋਣੀ ਸ਼ੁਰੂ ਹੋ ਜਾਵੇਗੀ। ਮੈਂ ਇੱਕ ਬੇਨਤੀ ਕਰਾਂ, ਤੁਸੀਂ ਦੁਨੀਆ ਤੇ 100 ਕੰਮ ਕਰਨਾ ਹੈ, 99 ਕੰਮ ਤੁਸੀਂ ਚੰਗੇ ਕਰ ਦੇਵੋ। ਧਿਆਨ ਦਿਓ ਪਿਆਰ ਵਾਲਿਓ, 99 ਕੰਮ ਤੁਸੀਂ ਚੰਗੇ ਕਰ ਦੇਵੋ, ਪਰ ਕਿਤੇ ਗਲਤੀ ਦੇ ਨਾਲ ਇੱਕ ਕੰਮ ਕਿਤੇ ਮਾੜਾ ਹੋ ਜਾਵੇ, ਤੁਹਾਡੇ ਕੀਤੇ ਹੋਏ 99 ਕੰਮ ਉਹ ਜ਼ੀਰੋ ਕਰ ਦਿੰਦੀ ਹੈ ਦੁਨੀਆ, ਪਰ ਤੁਹਾਡਾ ਕੀਤਾ ਹੋਇਆ ਇੱਕ ਮਾੜਾ ਕੰਮ ਉਹ ਸਾਰੇ ਆਪਣੇ ਚੇਤੇ ਵਿੱਚ ਵਸਾ ਲੈਂਦੇ ਨੇ। ਤੁਹਾਡੇ ਚੰਗੇ ਕੀਤੇ ਹੋਏ ਕੰਮ ਉਹ ਕੋਈ ਨਹੀਂ ਚੇਤੇ ਰੱਖਦਾ, ਪਰ ਜੇ ਕਿਤੇ ਗਲਤੀ ਨਾਲ ਵੀ ਇੱਕ ਮਾੜਾ ਕਰਮ ਹੋ ਗਿਆ ਨਾ, ਉਹਨੂੰ ਸਾਰੇ ਗਲ ਤੋਂ ਚੁੱਕ ਦੇਣਗੇ। ਪਰ ਗੁਰੂ ਸਾਹਿਬ ਦੇ ਉਲਟ ਹੈ। ਗੁਰੂ ਸਾਹਿਬ ਸਮਝਾਉਂਦੇ ਨੇ, ਕਹਿੰਦੇ ਭਲਿਆ, ਤੂੰ 99 ਕਰਮ ਮਾੜੇ ਕਰਕੇ ਆ ਜਾ, ਕੋਈ ਗੱਲ ਨਹੀਂ, ਪਰ ਗੁਰੂ ਦੀ ਸ਼ਰਨ ਵਿੱਚ ਆ ਕੇ ਆਪਣੇ ਆਪ ਨੂੰ ਸਮਰਪਿਤ ਕਰ ਦੇ, ਆਪਣੇ ਮਨ ਨੂੰ, ਆਪਣੇ ਤਨ ਨੂੰ ਗੁਰੂ ਨੂੰ ਸਮਰਪਿਤ ਕਰ ਦੇਵੇ। ਤੇ ਜਦੋਂ ਗੁਰੂ ਨੂੰ ਸਮਰਪਿਤ ਕਰ ਦੇਗਾ ਨਾ, ਤੇ ਗੁਰੂ ਤੇਰੇ ਸਾਰੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਲੈਂਦਾ ਹੈ। ਤਬ ਗੁਣ ਕਹਾ ਜਗਤ ਗੁਰਾ, ਜੋ ਕਰਮ ਨ ਨਾਸੈ, ਸਿੰਘ ਸ਼ਰਨ ਕਤ ਜਾਈਐ, ਜੋ ਜਬਕ ਗਰਾਸੈ। ਤੇ ਪਿਆਰ ਵਾਲੇ, ਫਿਰ ਦੁਬਾਰਾ ਕਹਿੰਦੇ ਨੇ, ਭਾਈ ਸਤਨਾ ਜੀ ਨੇ ਕਿਹਾ ਨਾ ਕਿ ਰੱਬਾ, ਜੇ ਤੇਰੀ ਸ਼ਰਨ ਵਿੱਚ ਪੈ ਕੇ ਸਾਡੇ ਕੀਤੇ ਹੋਏ ਕਰਮ ਨਹੀਂ ਕੱਟੇ ਜਾਣੇ, ਫਿਰ ਤੇਰੀ ਸ਼ਰਨ 'ਚ ਪੈਣ ਦਾ ਕੀ ਲਾਭ? ਜੇ ਸ਼ੇਰ ਦੀ ਸ਼ਰਨ 'ਚ ਪਿਆ, ਫਿਰ ਵੀ ਗਿੱਦੜ ਬਘਿਆੜ ਖਾ ਜਾਣ, ਤੇ ਫਿਰ ਗੁਰੂ ਦੀ ਸ਼ਰਨ ਵਿੱਚ ਪਏ ਦਾ ਕੀ ਲਾਭ? ਫਿਰ ਸ਼ੇਰ ਦੀ ਸ਼ਰਨ 'ਚ ਪਏ ਦਾ ਕੀ ਲਾਭ? ਤੇ ਪਿਆਰ ਵਾਲਿਓ, ਗੁਰੂ ਸਾਹਿਬ ਇਹੋ ਹੀ ਸਮਝਾਉਂਦੇ ਨੇ ਵੀ ਭਲਿਆ ਪੁਰਖਾ, ਜਦੋਂ ਤੂੰ ਗੁਰੂ ਦੀ ਸ਼ਰਨ ਵਿੱਚ ਆਵੇਂਗਾ ਨਾ, ਹੁਣ ਇੱਕ ਨਿਯਮ ਹੈ ਪਿਆਰ ਵਾਲਿਓ, ਧਿਆਨ ਦਿਓ। ਗੁਰੂ ਦਾ ਨਿਯਮ ਹੈ, ਜਦੋਂ ਅਸੀਂ ਸੰਗਤ ਵਿੱਚ ਆਉਂਦੇ ਆ ਨਾ, ਸੰਗਤ ਵਿੱਚ ਆਉਂਦੇ ਆ, ਇੱਕ ਨਿਯਮ ਹੈ ਵੀ ਸਿਰ ਢੱਕ ਕੇ ਆਉਣਾ ਹੈ, ਜੋੜਾ ਲਾਹ ਕੇ ਆਉਣਾ। ਇਵੇਂ ਹੀ ਆ ਨਾ ਜੀ? ਸਿਰ ਢੱਕ ਕੇ ਆਉਣਾ ਤੇ ਜੋੜਾ ਲਾਹ ਕੇ ਆਉਣਾ। ਗੁਰੂ ਕਹਿੰਦਾ, ਭਲਿਆ ਪੁਰਖਾ, ਇੱਕ ਹੋਰ ਵੀ ਕੰਮ ਕਰਨਾ ਪੈਣਾ, ਆਪਣੇ ਹੰਕਾਰ ਨੂੰ ਛੱਡ ਕੇ ਆਉਣਾ। ਆਖੋ ਸਤਿਨਾਮ ਸ਼੍ਰੀ। ਆਪਣੇ ਹੰਕਾਰ ਨੂੰ ਛੱਡ ਕੇ ਆਉਣਾ, ਮੇਰੇ ਕੋਲ ਆਉਣਾ। ਕਦੇ ਇਹ ਮਤ ਰੱਖੀਂ, ਮੇਰੇ ਇੰਨੀ ਜਾਇਦਾਦ, ਮੇਰੇ ਕੋਲ ਇੰਨੀ ਜਾਇਦਾਦ, ਮੇਰੇ ਕੋਲ ਇੰਨੀ ਪੜ੍ਹਾਈ, ਮੇਰੇ ਇੰਨੇ ਧੀਆਂ ਪੁੱਤਰ, ਮੇਰੇ ਕੋਲ ਇੰਨਾ ਬੈਂਕ ਬੈਲੈਂਸ, ਮੇਰੇ ਕੋਲ ਫਲਾਣਾ ਅਹੁਦਾ, ਮੇਰੇ ਕੋਲ ਫਲਾਣਾ ਅਹੁਦਾ। ਗੁਰੂ ਕਹਿੰਦੇ, ਜਦੋਂ ਆਉਣਾ ਮੇਰੀ ਸ਼ਰਨ ਵਿੱਚ, ਇਹ ਸਾਰਿਆਂ ਨੂੰ ਛੱਡ ਕੇ, ਹੰਕਾਰ ਨੂੰ ਛੱਡ ਕੇ ਫਿਰ ਗੁਰੂ ਦੀ ਸ਼ਰਨ ਚ ਆਈਂ। ਤੇ ਪਿਆਰ ਵਾਲੇ ਗੁਰੂ ਸਾਹਿਬ ਸਮਝਾਉਂਦੇ ਨੇ ਨਾ, ਮੜੇ ਕਹਿੰਦੇ ਨੇ, ਜਿੱਥੇ ਨਾਮ ਵਸੇਗਾ ਉੱਥੇ ਹਉਮੈ ਨਹੀਂ ਵਸੇਗੀ, ਜਿੱਥੇ ਹਉਮੈ ਵਸੇਗੀ ਉੱਥੇ ਨਾਮ ਨਹੀਂ ਵਸੇਗਾ। ਹਉਮੈ ਨਾਮੈ ਮਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਦੋਨੋਂ ਇੱਕ ਥਾਂ ਤੇ ਨਹੀਂ ਵਸ ਸਕਦੇ ਪਿਆਰ ਵਾਲੇ। ਜਾਂ ਨਾਮ ਵਸੇਗਾ ਉੱਥੇ ਹਉਮੈ ਨਹੀਂ ਹੋਵੇਗੀ, ਤੇ ਜਿੱਥੇ ਹਉਮੈ ਹੋਵੇਗੀ ਉੱਥੇ ਨਾਮ ਨਹੀਂ ਹੋਵੇਗਾ। ਗੁਰੂ ਕਹਿੰਦਾ, ਆਪਣੀ ਹਉਮੈ ਨੂੰ ਛੱਡ ਕੇ ਗੁਰੂ ਦੇ ਚਰਨਾਂ ਵਿੱਚ ਆ ਕੇ ਅਰਦਾਸ ਕਰ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਧ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਸਤਿਗੁਰ ਕਿਰਪਾ।